ਇਹ ਹੈ ਜੀ ਸਰਕਾਰੀ ਐਮ ਡੀ ਸੀਨੀਅਰ ਸੈਕੰਡਰੀ ਸਕੂਲ ਲੋਹਟਬੱਦੀ, ਜੋ ਕਿ ਇਲਾਕੇ ਦੀ ਬਹੁਤ ਪੁਰਾਣੀ ਵਿੱਦਿਅਕ ਸੰਸਥਾ। ਇਸ ਸੰਸਥਾ ਦੇ ਵਿੱਚੋਂ ਪਤਾ ਨਹੀਂ ਕਿੰਨੇ ਕੁ ਵਿਦਿਆਰਥੀ ਜਿਹੜੇ ਵਿੱਦਿਆ ਦਾ ਆਪਣਾ ਗ੍ਰਹਿਣ ਕਰਕੇ ਵੱਖ-ਵੱਖ ਖੇਤਰਾਂ ਦੇ ਵਿੱਚ ਆਪਣੀਆਂ ਸੇਵਾਵਾਂ ਦੇ ਰਹੇ ਨੇ, ਜਿਨ੍ਹਾਂ ਦੇ ਵਿੱਚ ਵੱਡੇ ਵੱਡੇ ਅਹੁਦਿਆਂ ਤੇ ਡਾਕਟਰ, ਅਧਿਆਪਕ, ਵਕੀਲ, ਡੀਸੀ ਵਗੈਰਾ, ਪਤਾ ਨਹੀਂ ਕਿਹੜੇ-ਕਿਹੜੇ ਸਕੂਲ ਨੇ ਜਿਹੜੇ ਅਫਸਰ ਪੈਦਾ ਕੀਤੇ ਨੇ। ਪਿਛਲੇ ਸਮੇਂ ਦੌਰਾਨ ਜਿਹੜਾ ਸਰਕਾਰੀ ਸਕੂਲਾਂ ਦਾ ਗ੍ਰਾਫ ਬਹੁਤ ਜ਼ਿਆਦਾ ਨੀਵੀਂ ਪੱਧਰ ਤੇ ਚਲਾ ਗਿਆ ਸੀ। ਲੋਕ ਮਨਾਂ ਦੇ ਵਿੱਚ ਇਹ ਗੱਲ ਘਰ ਕਰ ਗਈ ਸੀ ਕਿ ਜਿਹੜੇ ਸਰਕਾਰੀ ਸਕੂਲ ਨੇ, ਇਹਨਾਂ ਦੇ ਵਿੱਚ ਪੜ੍ਹ ਕੇ ਜਿਹੜੇ ਸਾਡੇ ਬੱਚੇ ਨੇ, ਉਹਨਾਂ ਦਾ ਭਵਿੱਖ ਆ ਜਿਹੜਾ ਉਹ ਸੁਰੱਖਿਅਤ ਨਹੀਂ ਹੈਗਾ, ਉਜਵਲ ਨਹੀਂ ਹੈਗਾ। ਪਰ ਕਿਤੇ ਨਾ ਕਿਤੇ ਜਿਹੜਾ ਮਿੱਥ ਆ, ਇਹਨੂੰ ਤੋੜਿਆ ਗਿਆ ਤੇ ਜਿਹੜੇ ਅੱਜ ਕੱਲ੍ਹ ਟੀਚਰ ਨੇ, ਉਹਨਾਂ ਨੇ ਬੜੀ ਮੁਸ਼ੱਕਤ ਦੇ ਨਾਲ, ਬੜੀ ਮਿਹਨਤ ਦੇ ਨਾਲ ਉਸ ਜਿਹੜੀ ਕਲਪਨਾ ਆਪਣੇ ਮਨਾਂ ਦੇ ਵਿੱਚ ਇੱਕ ਵਸ ਗਈ ਸੀ, ਇੱਕ ਗੱਲ ਘਰ ਕਰ ਗਈ ਸੀ, ਜਿਹਦੇ ਵਿੱਚ ਇਹ ਸਕੂਲ ਦਾ ਜਿਹੜਾ ਢਾਂਚੇ ਸੀ ਉਹ ਵੀ ਦੋਸ਼ੀ ਸਨ, ਕਿਤੇ ਨਾ ਕਿਤੇ ਮਾਪੇ ਵੀ ਦੋਸ਼ੀ ਸਨ ਤੇ ਬੱਚਿਆਂ ਨੇ ਜਿਹੜੇ ਮਾਪਿਆਂ ਦਾ ਰੁੱਖ ਆ ਉਹ ਪ੍ਰਾਈਵੇਟ ਸਕੂਲਾਂ ਵੱਲ ਕਰ ਲਿਆ ਸੀ। ਪਰ ਹੁਣ ਉਹ ਸਮਾਂ ਆ ਗਿਆ ਕਿ ਆਪਾਂ ਉਹ ਪ੍ਰਾਈਵੇਟ ਸਕੂਲਾਂ ਤੋਂ ਆਪਣਾ ਮੁੱਖ ਜਿਹੜਾ ਮੋੜ ਕੇ ਇਹਨਾਂ ਸਕੂਲਾਂ ਦੇ ਵਿੱਚ ਆਪਣੇ ਬੱਚਿਆਂ ਨੂੰ ਦਾਖਲ ਕਰਵਾਈਏ, ਤਾਂ ਜੋ ਜਿਹੜਾ ਆਪਣੀ ਲੁੱਟ ਖਸੁੱਟ ਹੁੰਦੀ ਆ ਕਿ ਆਏ ਸਾਲ ਆਪਾਂ ਨੂੰ ਕਿੰਨੀਆਂ ਕਿੰਨੀਆਂ ਫੀਸਾਂ ਦੇ ਕੇ ਟਰਾਂਸਪੋਰਟ ਖਰਚੇ, ਵਰਦੀਆਂ ਦੇ ਖਰਚੇ, ਸਕੂਲਾਂ ਦੀਆਂ ਵਾਧੂ ਫੀਸਾਂ ਦੇ ਖਰਚੇ ਤੋਂ ਬਚਿਆ ਜਾ ਸਕੇ। ਇਹਨਾਂ ਸਕੂਲਾਂ ਦੇ ਵਿੱਚ ਜਿਹੜੇ ਅਧਿਆਪਕ ਨੇ ਉਹ ਵੈਲ ਕੁਆਲੀਫਾਈਡ ਨੇ, ਹਰ ਵਿਸ਼ੇ ਦੇ ਮਾਹਰ ਨੇ। ਬੜਾ ਅਨੁਸ਼ਾਸਨ ਦੇ ਨਾਲ ਜਿਹੜਾ ਸਕੂਲ ਆ, ਸਰਕਾਰੀ ਐਮ ਡੀ ਸੀਨੀਅਰ ਸੈਕੰਡਰੀ ਸਕੂਲ ਲੋਹਟਬੱਦੀ ਦੀ ਮੈਂ ਗੱਲ ਕਰਾਂ, ਇਸ ਦੇ ਵਿੱਚ ਜਿਹੜੇ ਅਧਿਆਪਕ ਨੇ ਉਹ ਬੜੇ ਅਨੁਸ਼ਾਸਨ ਦੇ ਨਾਲ ਬੱਚਿਆਂ ਨੂੰ ਪੜ੍ਹਾਉਂਦੇ ਨੇ। ਜੇਕਰ ਪੜ੍ਹਾਈ ਦੇ ਨਾਲ ਨਾਲ ਕਿਸੇ ਬੱਚੇ ਦੇ ਵਿੱਚ ਕੋਈ ਵੀ ਐਕਟੀਵਿਟੀ ਆ, ਕੋਈ ਕੁਦਰਤੀ ਕਿਸੇ ਨੂੰ ਰੱਬ ਗੋਡ ਗਿਫਟਡ ਕੋਈ ਚੀਜ਼ ਆ, ਕੋਈ ਬੱਚਾ ਕਿਸੇ ਫੀਲਡ ਦੇ ਵਿੱਚ ਹੈਲਪ ਲੈਣੀ ਚਾਹੁੰਦਾ ਤਾਂ ਉਹ ਬੜੇ ਨਿੱਘੇ ਸੁਭਾਅ ਨਾਲ ਸਮਝਾ ਕੇ ਉਹਦੀ ਮਦਦ ਕਰਦੇ ਨੇ। ਭਾਵ ਕਿ ਕੋਈ ਖੇਡਾਂ ਦੇ ਵਿੱਚ ਜਾਣਾ ਚਾਹੁੰਦਾ, ਕਿਸੇ ਨੇ ਕੋਈ ਕਿਸੇ ਵੀ ਫੀਲਡ ਦੇ ਵਿੱਚ ਜਾਣਾ ਤਾਂ ਅਧਿਆਪਕ ਸਾਹਿਬਾਨ ਹਰ ਸਮੇਂ ਹਾਜ਼ਰ ਨੇ। ਇੰਗਲਿਸ਼ ਦੇ ਵਿੱਚ ਜਿਹੜੀ ਆਈਲੈਟਸ ਦਾ ਕਰੇਜ਼ ਚੱਲਿਆ ਪੰਜਾਬ ਵਿੱਚ, ਉਹਦੇ ਲਈ ਸਪੈਸ਼ਲ ਜਿਹੜੀਆਂ ਲਿਸਨਿੰਗ ਦੀਆਂ ਕਲਾਸਾਂ ਨੇ, ਉਹਦੇ ਲਈ ਕਲਾਸਾਂ ਦੇ ਵਿੱਚ ਜਿਹੜੇ ਡਿਜੀਟਲ ਪ੍ਰੋਜੈਕਟਰ ਲੱਗੇ ਹੋਏ ਨੇ ਸਕੂਲਾਂ ਵਿੱਚ, ਜਿਹੜੇ ਕਿ ਪ੍ਰਾਈਵੇਟ ਸਕੂਲਾਂ ਵਿੱਚ ਦੇਖਣ ਨੂੰ ਮਿਲਦੇ ਨੇ। ਇਸ ਤੋਂ ਇਲਾਵਾ computer lab, science lab, library, ਬੱਚਿਆਂ ਦੇ ਵਿੱਚ ਪੜ੍ਹਨ ਦੀ ਰੁਚੀ ਨੂੰ ਉਤਸ਼ਾਹਿਤ ਕਰਨ ਦੇ ਲਈ ਹਰ ਸਹੂਲਤ ਆ ਜਿਹੜੀ ਉਹ ਹਾਜ਼ਰ ਆ। ਸਕੂਲ ਦੀ ਜਿੱਥੇ ਇਮਾਰਤ ਬਹੁਤ ਸੋਹਣੀ ਆ, ਉੱਥੇ ਸਕੂਲ ਦੇ ਵਿੱਚ ਜਿਹੜੀਆਂ ਸਾਰੀਆਂ ਸਹੂਲਤਾਂ ਨੇ ਉਹਦੇ ਨਾਲ ਸਕੂਲ ਪੂਰਾ ਲੈਸ ਆ। ਤੇ ਬਸ ਗਿਲਾ ਹੀ ਇਹ ਆ ਅਧਿਆਪਕਾਂ ਨੂੰ ਕਿ ਅਸੀਂ ਫੁੱਲ ਜ਼ੋਰ ਲਾ ਰਹੇ ਹਾਂ, ਪਰ ਐਡਮਿਸ਼ਨਾਂ ਨੇ ਜਿਹੜੀਆਂ ਬਹੁਤ ਘੱਟ ਹੋ ਰਹੀਆਂ ਨੇ। ਤੇ ਗੁਜ਼ਾਰਿਸ਼ ਆ ਕਿ ਆਪਾਂ ਆਪਣੇ ਬੱਚਿਆਂ ਨੂੰ ਇਹਦੇ ਵਿੱਚ ਸਕੂਲਾਂ ਦੇ ਵਿੱਚ ਦਾਖਲ ਕਰਵਾ ਕੇ ਉਹਨਾਂ ਦਾ ਜਿਹੜਾ ਭਵਿੱਖ ਆ ਉਜਵਲ ਕਰੀਏ ਅਤੇ ਇਹ ਸਕੂਲਾਂ ਨੂੰ ਡੁੱਬਣ ਤੋਂ ਬਚਾਈਏ ਤੇ ਆਪਣਾ ਭਵਿੱਖ ਡੁੱਬਣ ਤੋਂ ਬਚਾਈਏ। ਜਿਹੜੀ ਆਪਣੇ ਮਨਾਂ ਦੇ ਵਿੱਚ ਮਿੱਥ ਸੀਗੀ ਨਾ, ਕਾਫੀ ਸਮੇਂ ਦੌਰਾਨ, ਪਿਛਲੇ ਸਮੇਂ ਦੌਰਾਨ ਜਿਹੜਾ ਸਕੂਲਾਂ ਦਾ ਗ੍ਰਾਫ ਉਹ ਗਿਰਿਆ, ਇਹਨਾਂ ਸਕੂਲਾਂ ਦੇ ਵਿੱਚ ਉਹ ਦੋਸ਼ੀ ਸੀਗੇ ਜਾਂ ਕਿਵੇਂ ਵੀ ਕਹਿ ਲਓ, ਪਰ ਅੱਜ ਉਹ ਗ੍ਰਾਫ ਆ ਜਿਹੜਾ ਉਹ ਬਹੁਤ ਉੱਚਾ ਆ ਗਿਆ। ਤੁਹਾਨੂੰ ਇਹ ਸਕੂਲਾਂ ਦਾ ਜਿਹੜਾ ਵਿਜ਼ਿਟ ਕਰਕੇ ਤੁਹਾਨੂੰ ਪਤਾ ਲੱਗਣਾ ਕਿ ਹਾਂ, ਸਾਡੇ ਬੱਚੇ ਆ ਜਿਹੜੇ ਇੱਥੇ ਪੜ੍ਹ ਕੇ ਕੁਛ ਨਾ ਕੁਛ ਜ਼ਰੂਰ ਬਣਨਗੇ, ਕਿਉਂਕਿ ਲੱਖਾਂ ਉਦਾਹਰਨਾਂ ਨੇ। ਪੰਜਾਬ ਦੇ ਮੁੱਖ ਮੰਤਰੀ ਉਦਾਹਰਨ ਆਪਾਂ ਦੇ ਸਕਦੇ ਹਾਂ ਕਿ ਭਗਵੰਤ ਸਿੰਘ ਮਾਨ ਕਹਿੰਦੇ ਹੁੰਦੇ ਕਿ ਅਸੀਂ ਸਰਕਾਰੀ ਸਕੂਲਾਂ ਦੇ ਪੜ੍ਹੇ ਹੋਏ ਹਾਂ। ਸੋ ਇਸ ਕਰਕੇ ਜਿਨ੍ਹਾਂ ਨੇ ਪੜ੍ਹਨਾ ਉਹ ਆਓ, ਜੀ ਆਇਆਂ ਨੂੰ। ਇਹਨਾਂ ਸਕੂਲਾਂ ਦੇ ਵਿੱਚ ਤਾਂ ਆਪ ਜੀ ਦਾ ਦਾਖਲਾ ਜਿਹੜਾ ਛੇਵੀਂ ਜਮਾਤ ਤੋਂ ਲੈ ਕੇ ਪਲੱਸ ਟੂ ਤੱਕ, ਦਸ ਪਲੱਸ ਟੂ ਤੱਕ, ਪਲੱਸ ਵਨ ਤੇ ਪਲੱਸ ਟੂ ਦੇ ਜਿਹੜੇ ਆਰਟਸ ਦੇ ਜਿਹੜੇ ਗਰੁੱਪ ਨੇ ਉਹ ਚੱਲ ਰਹੇ ਨੇ ਤੇ ਬੜਾ ਸੁਖਾਵਾਂ ਜਿਹੜਾ ਮਾਹੌਲ ਆ ਸਕੂਲ ਦਾ। ਆਓ ਤੁਹਾਨੂੰ ਅੱਜ ਉਹਨਾਂ ਅਧਿਆਪਕਾਂ ਨਾਲ ਵੀ ਗੱਲ ਕਰਵਾਵਾਂਗੇ ਤੇ ਜਿਹੜੀਆਂ ਸਕੂਲ ਦੇ ਵਿੱਚ ਗਤੀਵਿਧੀਆਂ ਹੋ ਰਹੀਆਂ ਉਹਨਾਂ ਦੁਆਰਾ ਵੀ ਆਪਾਂ ਚਰਚਾ ਕਰਾਂਗੇ ਜੀ। ਧੰਨਵਾਦ ਜੀ।
ਫੈਲੇ ਵਿੱਦਿਆ ਚਾਨਣ ਹੋਏ, ਜਿਹੜਾ ਵਿੱਦਿਆ ਉਹ ਮਨੁੱਖ ਦਾ ਤੀਜਾ ਨੇਤਰ ਆ। ਪਰ ਮੈਂ ਅੱਜ ਖੜਾ ਸਰਕਾਰੀ ਸੀਨੀਅਰ ਸੈਕੰਡਰੀ ਸਕੂਲ ਲੋਹਟਬੱਦੀ, ਜਿੱਥੋਂ ਪੜ੍ਹ ਕੇ ਵੱਖ-ਵੱਖ ਖੇਤਰਾਂ ਦੇ ਵਿੱਚ ਆਪਣੀਆਂ ਸੇਵਾਵਾਂ ਦੇ ਰਹੇ ਨੇ ਇੱਥੋਂ ਦੇ ਪੜ੍ਹੇ ਜਿਹੜੇ ਵਿਦਿਆਰਥੀ ਨੇ। ਪਰ ਹੁਣ ਥੋੜ੍ਹੇ ਸਮੇਂ ਦੇ ਵਿੱਚ ਆਪਣੇ ਮਨਾਂ ਦੇ ਵਿੱਚ ਇੱਕ ਗੱਲ ਘਰ ਕਰ ਗਈ ਕਿ ਜਿਹੜੇ ਸਰਕਾਰੀ ਸਕੂਲ ਆ ਉਹਨਾਂ ਦੇ ਵਿੱਚ ਜਿਹੜਾ ਪੜ੍ਹਾਈ ਆ ਉਹ ਨਹੀਂ ਹੋਣੀ, ਸਾਡੇ ਬੱਚਿਆਂ ਦਾ ਜਿਹੜਾ ਭਵਿੱਖ ਆ ਉਹ ਸੁਰੱਖਿਅਤ ਨਹੀਂ ਹੋਣਾ। ਅਸੀਂ ਕਈ ਸਾਲਾਂ ਤੋਂ ਆਪਣਾ ਜਿਹੜਾ ਪਿੰਡਾਂ ਦੇ ਬੱਚਿਆਂ ਨੇ ਖਾਸ ਕਰ ਜਿਹੜਾ ਰੁੱਖ ਆ ਉਹ ਪ੍ਰਾਈਵੇਟ ਸਕੂਲਾਂ ਵੱਲ ਕਰ ਲਿਆ। ਉਹ ਇੱਕ ਜਿਹੜੇ ਪ੍ਰਾਈਵੇਟ ਸਕੂਲਾਂ ਵੱਲ ਆਪਾਂ ਆਪਣੀ ਲੁੱਟ ਆਪਾਂ ਆਪਣੀ ਲੁੱਟ ਵੀ ਕਰਵਾ ਲਈ, ਪਰ ਆਪਾਂ ਕੋਈ ਬਹੁਤਾ ਵਧੀਆ ਫਿਊਚਰ ਆਪਣੇ ਬੱਚਿਆਂ ਨੂੰ ਨਹੀਂ ਦੇ ਸਕੇ। ਇਹਨਾਂ ਸਕੂਲਾਂ ਨੇ ਉਹ ਜਿਹੜੀ ਮਿੱਥ ਆ ਉਹ ਤੋੜ ਦਿੱਤੀ ਹੈ ਤੇ ਸਕੂਲਾਂ ਦੇ ਵਿੱਚ ਅੱਜ ਕੱਲ੍ਹ ਬਹੁਤ ਵਧੀਆ ਪੜ੍ਹਾਈ ਹੋ ਰਹੀ ਆ। ਜੇਕਰ ਸਹੂਲਤਾਂ ਦੀ ਗੱਲ ਕਰੀਏ ਤਾਂ ਬਹੁਤ ਸੋਹਣੀਆਂ ਜਿਹੜੀਆਂ ਇਮਾਰਤਾਂ ਨੇ, ਉਹਨਾਂ ਦੇ ਵਿੱਚ ਬੱਚਿਆਂ ਨੂੰ ਪੂਰੀਆਂ ਸੁੱਖ ਸਹੂਲਤਾਂ ਦੇ ਵਿੱਚ ਪੜ੍ਹਾਇਆ ਜਾਂਦਾ, ਪੂਰਾ ਅਨੁਸ਼ਾਸਨ ਦੇ ਵਿੱਚ ਰਹਿ ਕੇ ਬੱਚਿਆਂ ਨੂੰ ਪੜ੍ਹਾਇਆ ਜਾਂਦਾ। ਖੇਡਾਂ ਦੇ ਵਿੱਚ ਜਿਹੜੇ ਸਕੂਲਾਂ ਦੇ ਨਾਮ ਨੇ ਉਹ ਬੜੇ ਬੱਚਿਆਂ ਨੇ ਚਮਕਾਏ ਨੇ। ਹਰ ਖੇਤਰ ਦੇ ਵਿੱਚ ਜਿਹੜਾ ਅਧਿਆਪਕ ਆ ਉਹ ਬੱਚਿਆਂ ਦੇ ਨਾਲ ਸਹਿਯੋਗ ਕਰ ਰਿਹਾ। ਹੁਣ ਸਾਡਾ ਵੀ ਇਹ ਫਰਜ਼ ਬਣਦਾ ਕਿ ਜਿਹੜਾ ਸਾਡੇ ਲੋਕ ਮਨਾਂ ਦੇ ਵਿੱਚ ਇਹ ਗੱਲ ਬੈਠ ਗਈ ਕਿ ਸਰਕਾਰੀ ਸਕੂਲਾਂ ਦੇ ਵਿੱਚ ਪੜ੍ਹਾਈ ਨਹੀਂ ਹੁੰਦੀ, ਇੱਕ ਵਾਰ ਆ ਕੇ ਤੁਸੀਂ ਅੱਖੀਂ ਦੇਖੋ ਤੇ ਆਪਣੇ ਬੱਚਿਆਂ ਦੇ ਜਿਹੜੇ ਦਾਖਲੇ ਨੇ ਇਹਨਾਂ ਸਕੂਲਾਂ ਦੇ ਵਿੱਚ ਕਰਵਾਓ। ਮੈਂ ਖੜਾ ਲੋਹਟਬੱਦੀ ਸਰਕਾਰੀ ਐਮਡੀ ਸੀਨੀਅਰ ਸੈਕੰਡਰੀ ਸਕੂਲ ਲੋਹਟਬੱਦੀ, ਜਿਹੜਾ ਕਿ ਇਲਾਕੇ ਦਾ ਇੱਕ ਮੈਂ ਕਹਿ ਸਕਦਾ ਵੀ ਪਹਿਲਾ ਸਕੂਲ ਆ ਕਿ ਹੁਣ ਤਾਂ ਭਾਵੇਂ ਸਕੂਲਾਂ ਦੀ ਭਰਮਾਰ ਹੋ ਗਈ, ਪਰ ਲੋਹਟਬੱਦੀ ਸਕੂਲ ਦੇ ਵਿੱਚੋਂ ਨਾਲ ਦੇ ਪਿੰਡਾਂ ਦੇ ਪੜ੍ਹ ਕੇ ਜਿਹੜੇ ਵਿਦਿਆਰਥੀ ਨੇ ਉਹ ਪੜ੍ਹ ਕੇ ਆਪਣੇ ਆਪਣੇ ਖੇਤਰਾਂ ਦੇ ਵਿੱਚ ਸੇਵਾਵਾਂ ਦੇ ਰਹੇ ਨੇ। ਤੇ ਇੱਥੋਂ ਦਾ ਜਿਹੜਾ ਸਟਾਫ ਆ, ਇਸ ਟਾਈਮ ਜਿਹੜਾ ਸਟਾਫ ਆ ਉਹ ਬੜਾ ਸਹਿਯੋਗ, ਬੜਾ ਕੋਆਪਰੇਟ ਕਰਦਾ ਬੱਚਿਆਂ ਦੇ ਨਾਲ। ਬੱਚਿਆਂ ਨੂੰ ਖੇਡਾਂ ਦੇ ਮੁਕਾਬਲਿਆਂ ਦੇ ਕੋਈ ਵੀ ਐਕਟੀਵਿਟੀ ਆ ਬੱਚਿਆਂ ਦੀ, ਤੇ ਜਾਂ ਖਾਸ ਕਰ ਇੰਗਲਿਸ਼ ਦੇ ਵਿੱਚ ਆਪਾਂ ਕਹਿ ਦਿੰਦੇ ਆ ਵੀ ਇੰਗਲਿਸ਼ ਮਗਰ ਆਪਾਂ ਭੱਜਦੇ ਆ ਕਿ ਸਾਡੇ ਬੱਚੇ ਦੀ ਜਿਹੜੀ ਇੰਗਲਿਸ਼ ਆ ਅੱਜ ਸਮੇਂ ਦੀ ਮੰਗ ਆ, ਕਿਤੇ ਕਮਜ਼ੋਰ ਨਾ ਹੋ ਜੇ। ਪਰ ਇੱਥੋਂ ਦੇ ਬੱਚੇ ਤੁਹਾਨੂੰ ਦਿਖਾਵਾਂਗੇ ਕਿ ਜਿਵੇਂ ਪੰਜਾਬੀ 'ਚ ਕਹਿੰਦੇ ਨੇ ਕਿ ਚਰੀ ਵਾਂਗੂ ਇੰਗਲਿਸ਼ ਪੜ੍ਹਦੇ ਆ। ਇੰਗਲਿਸ਼ ਬੋਲਣ ਦੇ ਵਿੱਚ, ਲਿਖਣ ਦੇ ਵਿੱਚ, ਰਾਈਟਿੰਗ, ਲਿਸਨਿੰਗ ਜੋ ਵੀ ਕਰਵਾਉਣਾ, ਟੀਚਰ ਪੂਰਾ ਸਹਿਯੋਗ ਦੇ ਰਹੇ ਨੇ। ਆਪਣੇ ਜਿਹੜੇ ਲੋਕ ਮਨਾਂ ਦੇ ਵਿੱਚ ਆਪਣੇ ਬੈਠ ਗਈ ਇਹ ਗੱਲ ਕਿ ਇਹ ਸਕੂਲਾਂ ਦੇ ਵਿੱਚ ਪੜ੍ਹਾਈ ਨਹੀਂ ਹੁੰਦੀ, ਸਾਡੇ ਬੱਚੇ ਦਾ ਜਿਹੜਾ ਭਵਿੱਖ ਦਾ ਭਵਿੱਖ ਆ ਉਹ ਸੁਰੱਖਿਅਤ ਨਹੀਂ ਹੈਗਾ। ਪਰ ਕਿਤੇ ਨਾ ਕਿਤੇ ਆਪਾਂ ਇਹ ਚੀਜ਼ ਤੋਂ ਹੁਣ ਮੁਨਕਰ ਨਹੀਂ ਹੋ ਸਕਦੇ ਕਿ ਇਹ ਸਕੂਲ ਆ ਜਿਹੜੇ ਬਹੁਤ ਵਧੀਆ ਹੋ ਗਏ ਨੇ। ਮੇਰੀ ਹੱਥ ਜੋੜ ਕੇ ਬੇਨਤੀ ਆ, ਆਪਾਂ ਇਹ ਸਕੂਲਾਂ ਦਾ ਸਹਿਯੋਗ ਕਰੀਏ ਤੇ ਆਪਣੇ ਬੱਚਿਆਂ ਦੇ ਦਾਖਲੇ ਇਹਨਾਂ ਸਕੂਲਾਂ ਦੇ ਵਿੱਚ ਕਰਵਾ ਕੇ ਆਪਾਂ ਪੰਜਾਬ ਪੰਜਾਬ ਦੀ ਤਰੱਕੀ ਤੇ ਅਤੇ ਇਹਨਾਂ ਸਕੂਲਾਂ ਦਾ ਜਿਹੜਾ ਭਵਿੱਖ ਆ ਉਹ ਸੁਰੱਖਿਅਤ ਕਰੀਏ। ਧੰਨਵਾਦ ਜੀ।
ਵੈਦ ਵੈਦਗੀ ਕਰਦਾ ਬਾਹਰੋਂ ਪੈਸੇ ਕਮਾ ਕੇ ਲਿਆਇਆ, ਪੰਡਤ ਮਿਸਰੀ ਦਾਸ ਜੀ ਜਿਸਨੇ ਇਹ ਸਕੂਲ ਬਣਾਇਆ। ਪੰਡਤ ਮਿਸਰੀ ਦਾਸ ਜੀ ਜਿਸਨੇ ਇਹ ਸਕੂਲ ਬਣਾਇਆ। ਕਹਿਣ ਲੱਗਾ ਸੀ ਲੋਕਾਂ ਨੂੰ ਉਹ ਦਰਵਾਜ਼ਾ ਇੱਕ ਬਣਾਉਣਾ, ਲੋਕ ਸੀ ਆ ਕੇ ਉਸਨੂੰ ਕਹਿੰਦੇ ਅਸੀਂ ਨੀ ਪੈਸਾ ਲਾਉਣਾ। ਚੰਗਾ ਭਾਈ ਤੁਹਾਡੀ ਮਰਜ਼ੀ ਉਸਨੇ ਸੀ ਫਰਮਾਇਆ, ਪੰਡਤ ਮਿਸਰੀ ਦਾਸ ਜੀ ਜਿਸਨੇ ਇਹ ਸਕੂਲ ਬਣਾਇਆ। ਪੰਡਤ ਮਿਸਰੀ ਦਾਸ ਜੀ ਜਿਸਨੇ ਇਹ ਸਕੂਲ ਬਣਾਇਆ। ਬਾਬਾ ਸੰਤ ਰਾਮ ਜੀ ਸੀ ਇੱਕ ਉਸਦਾ ਸੱਚਾ ਸਾਥੀ, ਕੰਮ ਕਰਾਵੇ ਪੰਡਤ ਜੀ ਨਾਲ ਬਚਨ ਸਿੰਘ ਸੀ ਗੱਲ ਆਖੀ। ਐਸਾ ਵਿਦਿਆ ਮੰਦਰ ਬਣਾ ਕੇ ਉਸਨੇ ਐਸਾ ਪੁੰਨ ਕਮਾਇਆ, ਪੰਡਤ ਮਿਸਰੀ ਦਾਸ ਜੀ ਜਿਸਨੇ ਇਹ ਸਕੂਲ ਬਣਾਇਆ। ਪੰਡਤ ਮਿਸਰੀ ਦਾਸ ਜੀ ਜਿਸਨੇ ਇਹ ਸਕੂਲ ਬਣਾਇਆ। ਪੜ੍ਹਾਉਣ ਲਈ ਸੀ ਟੀਚਰ ਰੱਖੇ, ਤਨਖਾਹ ਵੀ ਆਪ ਦਿੰਦਾ, ਦੱਸੋ ਇਸ ਦੇ ਨਾਲੋਂ ਕਿਹੜਾ ਕੰਮ ਹੋਰ ਕੋਈ ਚੰਗਾ। ਮਿਸਰੀ ਵਰਗੇ ਬੋਲ ਸੀ ਉਹਦੇ ਜਿਸਨੇ ਵੀ ਬੁਲਾਇਆ, ਪੰਡਤ ਮਿਸਰੀ ਦਾਸ ਜੀ ਜਿਸਨੇ ਸਕੂਲ ਬਣਾਇਆ। ਪੰਡਤ ਮਿਸਰੀ ਦਾਸ ਜੀ ਜਿਸਨੇ ਇਹ ਸਕੂਲ ਬਣਾਇਆ। ਇੱਥੋਂ ਪੜ੍ਹ ਕੇ ਅਫਸਰ ਲੱਗੇ ਕੀ ਨਿਆਣੇ ਕੀ ਸਿਆਣੇ, ਚੰਗੀ ਚੰਡੀਗੜ੍ਹ ਸਿੱਖਿਆ ਡਾਇਰੈਕਟਰ ਲੱਗੇ ਜੀ ਕੇ ਜੋ ਜਲਵਾਣੇ। ਮੋਤਾ ਸਿੰਘ ਮਾਸਟਰ ਜੀ ਸਾਨੂੰ ਚੰਗਾ ਪੜ੍ਹਾਇਆ, ਪੰਡਤ ਮਿਸਰੀ ਦਾਸ ਜੀ ਜਿਸਨੇ ਸਕੂਲ ਬਣਾਇਆ। ਪੰਡਤ ਮਿਸਰੀ ਦਾਸ ਜੀ ਜਿਸਨੇ ਸਕੂਲ ਬਣਾਇਆ। ਧੰਨਵਾਦ।
ਹਾਂਜੀ, ਇਹ ਬੇਟੀ ਨੇ ਜਿਹੜੇ ਆਪਾਂ ਨੂੰ ਕਵਿਤਾ ਸੁਣਾਈ ਆ, ਇਹਨੇ ਪੰਡਿਤ ਮਿਸ਼ਰੀ ਦਾਸ ਜਿਹੜੇ ਸਕੂਲ ਦੇ ਬਾਨੀ ਸੀ ਉਹਨਾਂ ਬਾਰੇ ਤੇ ਜਿਹੜੇ ਸਕੂਲ ਦੇ ਵਿੱਚ ਪੜ੍ਹ ਕੇ ਗਏ ਨੇ, ਜਿਹੜੀ ਆਪਣੀ ਫੀਲਡ ਦੇ ਵਿੱਚ ਉਹ ਕਾਮਯਾਬ ਹੋਏ ਨੇ, ਉਹਨਾਂ ਦੇ ਨਾਮ ਲਏ ਨੇ। ਕੀ ਨਾਮ ਹੈ ਬੇਟਾ ਆਪਣਾ?
ਜਸ਼ਨਪ੍ਰੀਤ ਕੌਰ ਜੀ।
ਕਿਹੜੀ ਕਲਾਸ 'ਚ ਪੜ੍ਹਦੇ ਹੋ ਜੀ?
ਨਾਈਨਥ।
ਨਾਈਨਥ ਜੀ।
ਹਾਂਜੀ।
ਸਕੂਲ ਦਾ ਮਾਹੌਲ ਕਿਵੇਂ ਆ ਪੁੱਤ?
ਬਹੁਤ ਵਧੀਆ ਜੀ।
ਠੀਕ ਹੈ ਜੀ। ਤੇ ਪੜ੍ਹਾਈ ਦੇ ਨਾਲ ਨਾਲ ਕੋਈ ਹੋਰ ਐਕਟੀਵਿਟੀ ਕਰਦੇ ਹੋ ਤੁਸੀਂ?
ਹਾਂਜੀ।
ਹਾਂਜੀ।
ਹਾਂਜੀ। ਬਹੁਤ ਬਹੁਤ ਜ਼ਿਆਦਾ ਜੀ।
ਤੇ ਟੀਚਰਾਂ ਦਾ ਕਿੰਨਾ ਸਹਿਯੋਗ ਆ? ਠੀਕ ਹੈ ਪੁੱਤ, ਬਹੁਤ ਧੰਨਵਾਦ ਪੁੱਤ। ਠੀਕ ਹੈ ਜੀ।
ਮੇਰੇ ਵੱਲੋਂ ਸਤਿ ਸ਼੍ਰੀ ਅਕਾਲ। ਸਾਡੇ ਸਕੂਲ ਦਾ ਨਾਂ ਸਰਕਾਰੀ ਐਮ ਡੀ ਸੀਨੀਅਰ ਸੈਕੰਡਰੀ ਸਕੂਲ ਲੋਹਟਬੱਦੀ ਹੈ। ਉੱਨੀ ਸੌ ਛੱਤੀ ਦੇ ਵਿੱਚ ਸਾਡਾ ਸਕੂਲ ਪ੍ਰਾਇਮਰੀ ਸਕੂਲ ਸੀ। ਉਸ ਤੋਂ ਬਾਅਦ ਉੱਨੀ ਸੌ ਬਿਆਲੀ ਦੇ ਵਿੱਚ ਮਿਡਲ ਅਤੇ ਉੱਨੀ ਸੌ ਛਿਆਲੀ ਦੇ ਵਿੱਚ ਇਹ ਹਾਈ ਸਕੂਲ ਬਣ ਗਿਆ ਅਤੇ ਉਸ ਤੋਂ ਬਾਅਦ ਦੋ ਹਜ਼ਾਰ ਸੋਲ੍ਹਾਂ ਦੇ ਵਿੱਚ ਇਹ ਸੀਨੀਅਰ ਸੈਕੰਡਰੀ ਸਕੂਲ ਬਣ ਗਿਆ। ਇੱਥੋਂ ਦਾ ਸਟਾਫ ਬਹੁਤ ਮਿਹਨਤੀ ਹੈ ਅਤੇ ਬੱਚੇ ਸਟੇਟ ਲੈਵਲ ਤੱਕ ਵੱਖ ਵੱਖ ਫੀਲਡਸ ਦੇ ਵਿੱਚ ਮੱਲਾਂ ਮਾਰਦੇ ਹਨ। ਸਾਰਾ ਸਟਾਫ ਆਪਣਾ ਯੋਗਦਾਨ ਤਨ ਮਨ ਨਾਲ ਬੱਚਿਆਂ ਦੀ ਪੜ੍ਹਾਈ ਪ੍ਰਤੀ ਉਤੇਜਿਤ ਰਹਿੰਦਾ ਹੈ। ਅਸੀਂ ਆਸ ਕਰਦੇ ਹਾਂ ਕਿ ਸਾਡੇ ਬੱਚੇ ਵੱਡੀਆਂ ਪ੍ਰਾਪਤੀਆਂ ਕਰਨ, ਉੱਚੀਆਂ ਮੰਜ਼ਲਾਂ ਛੂਹਣ ਅਤੇ ਆਪਣੀ ਜ਼ਿੰਦਗੀ ਦੇ ਵਿੱਚ ਸਕਸੈਸ ਹੋਣ। ਅਸੀਂ ਮਾਤਾ ਪਿਤਾ ਨੂੰ ਅਪੀਲ ਕਰਦੇ ਹਾਂ ਕਿ ਆਪਣੇ ਪਿੰਡ ਦੇ ਸਰਕਾਰੀ ਸਕੂਲ ਦੇ ਵਿੱਚ ਬੱਚਿਆਂ ਦਾ ਦਾਖਲਾ ਕਰਾ ਕੇ ਆਪਣਾ, ਆਪਣੇ ਪਿੰਡ ਦਾ ਅਤੇ ਆਪਣੇ ਪਿੰਡ ਦੇ ਸਕੂਲ ਦਾ ਨਾਂ ਜਿਹੜਾ ਉੱਜਲ ਕਰੀਏ। ਧੰਨਵਾਦ ਜੀ।
ਹਾਂਜੀ, first of all, good morning to all. Myself Swaranjit from, I joined this school from last year. I am science mistress in this school. ਮੈਨੂੰ ਇਹ ਸਕੂਲ ਬਹੁਤ ਵਧੀਆ ਲੱਗਿਆ। ਮੈਂ ਪਿਛਲੇ ਤੋਂ ਪਿਛਲੇ ਸਾਲ ਜੁਆਇਨ ਕੀਤਾ ਸੀ ਅਤੇ ਇਨਵਾਇਰਮੈਂਟ ਬਹੁਤ ਵਧੀਆ ਸਕੂਲ ਦਾ। ਜਿੰਨੀ ਸਕੂਲ ਦੀ ਬਿਲਡਿੰਗ ਸੋਹਣੀ ਹੈ, ਨਾਲ ਦੀ ਨਾਲ ਸਕੂਲ ਦੇ ਵਿੱਚ ਬੱਚੇ, ਟੀਚਰਸ ਅਤੇ ਬ ਸਕੂਲ ਦਾ ਜੋ ਵਾਤਾਵਰਨ ਬੱਚੇ ਦੇ ਸਿੱਖਣ ਲਈ ਚਾਹੀਦਾ ਉਹ ਬਹੁਤ ਜ਼ਿਆਦਾ ਵਧੀਆ ਹੈ। ਈਵਨ ਬੱਚੇ ਇੰਨੇ ਜ਼ਿਆਦਾ ਐਫੀਸ਼ੀਐਂਟ ਨੇ ਕਿ ਇਸ ਵਾਰ ਪਿਛਲੇ ਸਾਲ ਸਾਡੇ ਸਕੂਲ ਦਾ ਮਾਡਲ ਜੋ ਸੀ ਸਾਇੰਸ ਦਾ, ਸਟੇਟ ਲੈਵਲ 'ਤੇ ਗਿਆ ਸੀ ਅਤੇ ਬੱਚੇ ਇੰਨੇ ਜ਼ਿਆਦਾ ਇੰਟੈਲੀਜੈਂਟ ਬੱਚੇ, ਅਗਰ ਇਹਨਾਂ ਨੂੰ ਸਹੀ ਤਰੀਕੇ ਨਾਲ ਗਾਈਡ ਕੀਤਾ ਜਾਵੇ ਤਾਂ ਬੱਚੇ ਬਹੁਤ ਵੱਡੇ ਲੈਵਲ ਦੇ ਉੱਤੇ ਜਾ ਸਕਦੇ ਨੇ। ਅਤੇ ਬਾਕੀ ਬੱਚੇ ਬ ਕਾਫੀ ਇੰਸਪਾਇਰ ਨੇ ਇੱਥੋਂ ਦੇ ਇਨਵਾਇਰਮੈਂਟ ਤੋਂ। ਪ੍ਰੇਅਰ ਦੇ ਟਾਈਮ ਬਹੁਤ ਜ਼ਿਆਦਾ ਬੱਚਿਆਂ ਨੂੰ ਇੰਸਪੀਰੇਸ਼ਨਲ ਕੋਟਸ ਦਿੱਤੀਆਂ ਜਾਂਦੀਆਂ ਨੇ, ਇੰਸਪੀਰੇਸ਼ਨਲ ਇੰਸਪਾਇਰ ਕੀਤਾ ਜਾਂਦਾ ਅਤੇ ਕਿ ਵੱਧ ਤੋਂ ਵੱਧ ਬੱਚੇ ਅਲੱਗ ਅਲੱਗ ਐਕਟੀਵਿਟੀਜ਼ ਦੇ ਵਿੱਚ ਹਿੱਸਾ ਲੈਣ। ਇਸੇ ਤਹਿਤ ਸਾਡੇ ਸਕੂਲ ਦੇ ਵਿੱਚ ਈਕੋ ਕਲੱਬ ਵੀ ਸ਼ੁਰੂ ਕੀਤਾ ਗਿਆ ਅਤੇ ਇਸ ਦੇ ਤਹਿਤ ਬੱਚਿਆਂ ਨੂੰ ਮਤਲਬ ਵੱਧ ਤੋਂ ਵੱਧ ਪਲਾਂਟਸ ਨੂੰ ਕੇਅ ਉਹਦੀ ਕੇਅਰ ਕਰਨ, ਵੱਧ ਤੋਂ ਵੱਧ ਪਲਾਂਟਸ ਲਗਾਉਣ। ਪਲਾਂਟ ਡਰਾਈਵ ਅਸੀਂ ਸ਼ੁਰੂ ਕੀਤੀ ਹੋਈ ਹੈ। ਹਰ ਹਫ਼ਤੇ ਹਰ ਮਤਲਬ ਅਸੀਂ ਕੋਈ ਨਾ ਕੋਈ ਪਲਾਂਟ ਜ਼ਰੂਰ ਲਾਉਂਦੇ ਹਾਂ। ਬੱਚਿਆਂ ਨੂੰ ਪਲਾਂਟਸ ਡਿਵਾਈਡ ਕੀਤੇ ਹੋਏ ਆ ਅਤੇ ਹਰ ਇੱਕ ਬੱਚਾ ਇੱਕ ਪਲਾਂਟ ਨੂੰ ਮਤਲਬ ਉਹਦੀ ਕੇਅਰ ਕਰਨ ਦੀ ਡਿਊਟੀ ਉਹ ਬੱਚੇ ਨੂੰ ਦਿੱਤੀ ਹੋਈ ਹੈ। ਅਤੇ ਇਸ ਤਰ੍ਹਾਂ ਅਸੀਂ ਹੋਰ ਵੀ ਨਿੱਕੇ ਨਿੱਕੇ ਪ੍ਰੋਜੈਕਟ ਕਈ ਸ਼ੁਰੂ ਕੀਤੇ ਆ, ਜਿਹੜੇ ਕਿ ਬੱਚੇ ਨੂੰ ਦਾ ਜਿਹੜਾ ਉਹਦਾ ਨੋਰਮਲ ਡਿਵੈਲਪਮੈਂਟ ਉਹਦਾ ਹੋਣਾ ਜ਼ਰੂਰੀ ਉਹਦੇ ਲਈ ਚਾਹੀਦੇ ਨੇ, ਉਹ ਹੈਗੇ ਨੇ। ਅਤੇ ਬਾਕੀ ਅਸੀਂ ਚਾਹੁੰਦੇ ਹਾਂ ਕਿ ਤੁਸੀਂ ਵੀ ਆਪਦੇ ਬੱਚੇ ਨੂੰ ਸਾਡੇ ਸਕੂਲ ਵਿੱਚ ਭੇਜੋ, ਤਾਂ ਕਿ ਬੱਚਿਆਂ ਨੂੰ ਵਧੀਆ ਇਨਵਾਇਰਮੈਂਟ ਪਲੱਸ ਉਹਨੂੰ ਵਧੀਆ ਲਾਈਫ ਦੇ ਵਿੱਚ ਅੱਗੇ ਵਧਣ ਦੇ ਲਈ ਜੋ ਵੀ ਸਿੱਖਿਆ ਦੀ ਲੋੜ ਹੈ, ਉਹ ਉਹਨੂੰ ਮਿਲੇ। ਅਤੇ ਗੁਜ਼ਾਰਿਸ਼ ਕੀਤੀ ਜਾਂਦੀ ਹੈ ਕਿ ਵੱਧ ਤੋਂ ਵੱਧ ਕੋਸ਼ਿਸ਼ ਕੀਤੀ ਜਾਵੇ ਕਿ ਬੱਚਿਆਂ ਨੂੰ ਸਕੂਲ ਦੇ ਵਿੱਚ ਭੇਜਿਆ ਜਾਵੇ ਅਤੇ ਤਾਂ ਕਿ ਅਸੀਂ ਸਾਨੂੰ ਮੌਕਾ ਮਿਲ ਸਕੇ ਕਿ ਅਸੀਂ ਬੱਚਿਆਂ ਦੇ ਭਵਿੱਖ ਨੂੰ ਉਜਵਲ ਕਰ ਸਕੀਏ। ਧੰਨਵਾਦ।
ਮੇਰੇ ਵੱਲੋਂ ਆਪ ਸਭ ਨੂੰ ਪਿਆਰ ਭਰੀ ਸਤਿ ਸ਼੍ਰੀ ਅਕਾਲ। ਮੇਰਾ ਨਾਮ ਮਨਪ੍ਰੀਤ ਕੌਰ ਹੈ ਅਤੇ ਮੈਂ ਸਰਕਾਰੀ ਸੀਨੀਅਰ ਸੈਕੰਡਰੀ ਸਕੂਲ ਲੋਹਟਬੱਦੀ ਵਿੱਚ ਐਜ਼ ਆ ਇੰਗਲਿਸ਼ ਮਿਸਟਰਸ the post 'ਤੇ ਤੈਨਾਤ ਹਾਂ। ਮੇਰੀ ਜੁਆਇਨਿੰਗ ਦੋ ਹਜ਼ਾਰ ਅਠਾਰਾਂ ਜ਼ਿਲ੍ਹਾ ਮੋਗਾ ਵਿੱਚ ਹੋਈ ਸੀ ਅਤੇ ਮੈਂ ਇੱਥੇ ਦੋ ਹਜ਼ਾਰ ਇੱਕੀ ਵਿੱਚ ਬਦਲੀ ਕਰਵਾ ਕੇ ਆਈ ਹਾਂ। ਦੋ ਹਜ਼ਾਰ ਇੱਕੀ ਤੋਂ ਲੈ ਕੇ ਜੇ ਹੁਣ ਤੱਕ ਦੋ ਹਜ਼ਾਰ ਪੱਚੀ ਤੱਕ ਅਸੀਂ ਆਪਣੇ ਐਕਸਪੀਰੀਅੰਸ ਦੀ ਗੱਲ ਕਰੀਏ ਤਾਂ ਇੱਥੋਂ ਦੇ ਸਕੂਲ ਦਾ ਮਾਹੌਲ ਬਹੁਤ ਹੀ ਵਧੀਆ ਹੈ। ਇੱਥੇ ਦੇ ਸਾਡੇ ਇੰਚਾਰਜ ਮੈਡਮ ਸ਼੍ਰੀਮਤੀ ਹ ਹਰਦੀਪ ਕੌਰ, ਉਹ ਬਹੁਤ ਹੀ ਇੱਕ kind hearted, hard working person ਹਨ। ਉਹ ਹਰ ਬੱਚੇ ਨੂੰ ਬਹੁਤ ਹੀ ਪਿਆਰ ਨਾਲ ਡੀਲ ਕਰਦੇ ਹਨ ਅਤੇ ਇੱਥੋਂ ਦਾ ਜਿਹੜਾ ਸਮੂਹ ਸਟਾਫ ਹੈ, ਉਹ ਵੀ ਬਹੁਤ ਜ਼ਿਆਦਾ ਮਿਹਨਤੀ ਹੈ। ਇੱਥੇ ਹਰ ਵਿਸ਼ੇ ਦੇ ਅਧਿਆਪਕ, ਚਾਹੇ ਉਹ ਪੰਜਾਬੀ ਦੇ ਹੋਣ, ਸਾਇੰਸ ਦੇ ਹੋਣ, ਮੈਥਸ ਦੇ ਹੋਣ, ਉਹ ਇਸੇ ਪੜ੍ਹਾਈ ਦੇ ਨਾਲ ਹਰ ਗਤੀਵਿਧੀਆਂ ਨੂੰ ਕਰਵਾਉਂਦੇ ਹਨ। ਇੱਥੇ ਅਸੀਂ ਮੈਂ ਬਹੁਤ ਮਾਣ ਨਾਲ ਕਹਿ ਸਕਦੀ ਹਾਂ ਕਿ ਸਾਡਾ ਇੱਕ ਲਾਸਟ ਈਅਰ ਅੱਠਵੀਂ ਕਲਾਸ ਦਾ ਵਿਦਿਆਰਥੀ ਸਟੇਟ ਲੈਵਲ 'ਤੇ ਆਪਣਾ ਸਾਇੰਸ ਦਾ ਪ੍ਰੋਜੈਕਟ ਲੈ ਕੇ ਗਿਆ ਸੀ।
ਅਤੇ ਇੱਥੇ ਮੈਥ, ਅੰਗਰੇਜ਼ੀ, ਇਹਦੇ ਇਹ ਵਿਸ਼ਿਆਂ ਨਾਲ ਸਾਰੀਆਂ ਗਤੀਵਿਧੀਆਂ ਕਰਵਾਈਆਂ ਜਾਂਦੀਆਂ ਹਨ। ਬੱਚੇ ਬਹੁਤ ਹੀ ਪਿਆਰ ਨਾਲ ਪੜ੍ਹ ਪੜ੍ਹਦੇ ਹਨ ਅਤੇ ਸਿੱਖਦੇ ਹਨ। ਸੁਬਾਹ ਤੋਂ ਲੈ ਕੇ ਦੋ ਵਜੇ ਤੱਕ, ਜਦੋਂ ਤੱਕ ਛੁੱਟੀ ਹੁੰਦੀ ਹੈ, ਸਾਡਾ ਇਹੀ ਮੰਤਵ ਹੈ ਕਿ ਅਸੀਂ ਬੱਚਿਆਂ ਨੂੰ ਕੁਝ ਨਾ ਕੁਝ ਸਿਖਾ ਸਕੀਏ ਅਤੇ ਉਹਨਾਂ ਨੂੰ ਸਮਾਜ ਵਿੱਚ ਵਿਚਰਨਾ ਸਿਖਾ ਸਕੀਏ, ਕਿਉਂਕਿ ਜਿਹੜਾ ਸਕੂਲ ਹੈ ਉਹ ਬੱਚੇ ਦੀ ਬੁਨਿਆਦ ਹੁੰਦਾ ਹੈ। ਜੇ ਬੱਚੇ ਦੀ ਬੁਨਿਆਦ ਹੀ ਵਧੀਆ ਨਾ ਹੋਈ ਤਾਂ ਉਹ ਕੱਲ੍ਹ ਨੂੰ ਆਪਣਾ ਭਵਿੱਖ ਕਿਸ ਤਰ੍ਹਾਂ ਬਣਾ ਸਕਦਾ ਹੈ? ਤਾਂ ਮੈਂ ਤੁਹਾਡੇ ਸਾਹਮਣੇ ਇਹੀ ਗੁਜ਼ਾਰਿਸ਼ ਕਰਦੀ ਹਾਂ ਕਿ ਤੁਸੀਂ ਆਪਣੇ ਬੱਚੇ ਦੇ ਭਵਿੱਖ ਨੂੰ ਉੱਜਲ ਬਣਾਉਣ ਲਈ ਅਤੇ ਆਪਣੇ ਜੀਵਨ ਦਾ ਪੱਧਰ ਸੁਧਾਰਨ ਲਈ ਇੱਕ ਵਾਰ ਸਾਡੇ ਸਕੂਲ ਵਿੱਚ ਵਿਜ਼ਿਟ ਜ਼ਰੂਰ ਕਰੋ ਅਤੇ ਆਪਣੇ ਬੱਚੇ ਦਾ ਦਾਖਲਾ ਇੱਥੇ ਕਰਵਾਓ। ਆਮ ਸਕੂਲਾਂ ਦੇ ਮੁਕਾਬਲੇ ਇੱਥੇ ਸਰਕਾਰੀ ਸਹੂਲਤਾਂ ਉਪਲਬਧ ਕਰਵਾਈਆਂ ਜਾਂਦੀਆਂ ਹਨ ਅਤੇ ਬੱਚੇ ਨੂੰ ਬਹੁਤ ਹੀ ਪਿਆਰ ਨਾਲ ਪੜ੍ਹਾਇਆ ਜਾਂਦਾ ਹੈ। ਤਾਂ ਮੈਂ ਮੈਂ ਇੱਕ ਵਾਰ ਫਿਰ ਇਹੀ ਗੁਜ਼ਾਰਿਸ਼ ਕਰਾਂਗੀ ਕਿ ਤੁਸੀਂ ਆਪਣੇ ਬੱਚੇ ਦਾ ਦਾਖਲਾ ਲੋਹਟਬੱਦੀ ਸਕੂਲ ਸਰਕਾਰੀ ਇਹਦੇ ਵਿੱਚ ਜ਼ਰੂਰ ਕਰਵਾਓ, ਤਾਂ ਕਿ ਅਸੀਂ ਬੱਚਿਆਂ ਨੂੰ ਪੜ੍ਹਾ ਸਕੀਏ ਅਤੇ ਬੱਚੇ ਪੜ੍ਹ ਸਕਣ ਅਤੇ ਜ਼ਿੰਦਗੀ ਵਿੱਚ ਕੁਝ ਬਣ ਸਕਣ। ਧੰਨਵਾਦ।
Miss Shrimati Hardeep Kaur, school incharge, senior secondary school Lotbaddi. ਅਤੇ ਸਮੂਹ ਨਗਰ ਨਿਵਾਸੀਆਂ ਨੂੰ ਸਭ ਤੋਂ ਪਹਿਲਾਂ ਇਹੀ ਬੇਨਤੀ ਕਰਦੀ ਹਾਂ ਵੀ ਆਪਦੇ ਸਕੂਲ ਦੇ ਵਿੱਚ ਪਹਿਲਾਂ ਇੱਥੇ ਬੱਚਿਆਂ ਦੀ ਵੱਧ ਤੋਂ ਵੱਧ ਐਡਮਿਸ਼ਨ ਕਰਾਓ, ਕਿਉਂਕਿ ਮੈਂ ਇੱਕੀ ਤੋਂ ਇੱਥੇ ਸੇਵਾਵਾਂ ਦੇ ਰਹੀ ਹਾਂ ਅਤੇ ਮੈਨੂੰ ਆਪਦੇ ਅਤੇ ਸਕੂਲ ਅਤੇ ਸਕੂਲ ਦੇ ਸਾਰੇ ਸਟਾਫ 'ਤੇ ਬਹੁਤ ਮਾਣ ਆ ਅਤੇ ਹਮੇਸ਼ਾ ਹੀ ਮੇਰਾ ਜਿਹੜਾ ਸਹਿਯੋਗ ਉਹਨਾਂ ਨੇ ਦਿੱਤਾ। ਇਸ ਤਰ੍ਹਾਂ ਸਕੂਲ ਦੇ ਦਾਨੀ ਸੱਜਣਾ ਅਤੇ ਐਸ ਐਮ ਐਸ ਕਮੇਟੀ ਨੇ ਵੀ ਹਮੇਸ਼ਾ ਮੇਰਾ ਸਾਥ ਦਿੱਤਾ ਵਾ ਅਤੇ ਮੈਨੂੰ ਇਹ ਆਸ ਆ ਵੀ ਤੁਸੀਂ ਆਪਦੇ ਬੱਚਿਆਂ ਨੂੰ ਵੱਧ ਤੋਂ ਵੱਧ ਆ ਜਿਹੜਾ ਇੱਥੇ ਦਾਖਲਾ ਕਰਾਓਗੇ। ਥੋੜ੍ਹਾ ਜਿਹਾ ਗਿਲਾ ਇਹ ਹੋ ਜਾਂਦਾ ਵੀ ਬੱਚੇ ਆਲੇ ਦੁਆਲੇ ਦੇ ਸਕੂਲਾਂ ਦੇ ਵਿੱਚ ਸਟਰੀਮ ਬਦਲ ਕੇ ਜਾਂ ਕਈ ਵਾਰੀ ਕੋਈ ਨਾ ਕੋਈ ਕਾਰਨ ਕਰਕੇ ਇੱਥੋਂ ਦਾਖਲਾ ਜਿਹੜਾ ਹੋਰ ਸਕੂਲਾਂ 'ਚ ਲੈ ਰਹੇ ਨੇ। ਮਾਪਿਆਂ ਅੱਗੇ ਮੇਰੀ ਇਹੀ ਬੇਨਤੀ ਹੈ ਕਿ ਉਹ ਵੱਧ ਤੋਂ ਵੱਧ ਇਸ ਸਕੂਲ ਦੀਆਂ ਜਿੰਨੀਆਂ ਵੀ ਸਰਕਾਰੀ ਸਹੂਲਤਾਂ ਨੇ, ਉਹਨਾਂ ਦਾ ਵੱਧ ਤੋਂ ਵੱਧ ਲਾਹਾ ਲਓ, ਲਾਭ ਉਠਾਓ। ਮੇਰੇ ਵੱਲੋਂ ਸਾਰੇ ਨਗਰ ਨਿਵਾਸੀਆਂ ਨੂੰ ਇਹੀ ਆ ਕਿ ਆਲੇ ਦੁਆਲੇ ਦੇ ਜੋ ਵੀ ਪ੍ਰਾਈਵੇਟ ਸਕੂਲ ਨੇ, ਉਹਨਾਂ ਦੀ ਜੋ ਵੀ ਤੋਂ ਲੁੱਟ ਖਸੁੱਟ ਆ, ਉਹ ਤੋਂ ਬਚਦੇ ਹੋਏ ਆਪਦੇ ਸਰਕਾਰੀ ਸਹੂਲਤਾਂ ਦਾ ਲਾਭ ਉਠਾਓ। Thank you.
Building has a very beautiful building. It has it has sixteen room in my school. My school environment has a very conducive and we get all type of knowledge in my school. Thank you.
School incharge Hardeep Kaur ਨੇ ਸਾਨੂੰ ਵਿਸਥਾਰ 'ਚ ਦੱਸ ਹੀ ਦਿੱਤਾ ਜੀ ਕਿ ਜਿਹੜੀਆਂ ਸਕੂਲ ਦੀਆਂ ਪ੍ਰਾਪਤੀਆਂ ਨੇ, ਸਕੂਲ ਦੇ ਵਿੱਚ ਜਿਹੜਾ ਡੋਨੇਸ਼ਨ ਦੀ ਕੋਈ ਘਾਟ ਨਹੀਂ, ਸਹੂਲਤਾਂ ਦੀ ਕੋਈ ਘਾਟ ਨਹੀਂ। ਜੇਕਰ ਤੁਹਾਡਾ ਬੱਚਾ ਖੇਡਾਂ ਦੇ ਵਿੱਚ ਅੱਗੇ ਜਾਣਾ ਚਾਹੁੰਦਾ ਤਾਂ ਉਹ ਪੂਰੀ ਸਪੋਰਟ ਸਕੂਲ ਵੱਲੋਂ ਹੁੰਦੀ ਆ। ਅਤੇ ਇਸ ਤੋਂ ਇਲਾਵਾ ਜਿਹੜੀਆਂ ਸਰਕਾਰੀ ਸਹੂਲਤਾਂ ਨੇ, ਉਹਦੇ ਵਿੱਚ ਵੀ ਤੁਹਾਨੂੰ ਸਕੂਲ ਆ ਜਿਹੜਾ ਉਹ ਪੂਰੀਆਂ ਤੁਹਾਨੂੰ ਸਹੂਲਤਾਂ ਦਿੱਤੀਆਂ। ਸਕੂਲ ਵੈਨ ਹੋ ਗਈ, ਵਰਦੀਆਂ ਹੋ ਗਈਆਂ, ਕਿਤਾਬਾਂ, ਜੋ ਵੀ ਜਿੱਦਾਂ ਵੀ ਸਹੂਲਤਾਂ ਸਰਕਾਰ ਵੱਲੋਂ ਆਉਣਗੀਆਂ ਤੁਹਾਨੂੰ ਦਿੱਤੀਆਂ ਜਾਣਗੀਆਂ। ਇੱਕ ਸਵਾਲ ਮੇਰੇ ਜ਼ਿਹਨ 'ਚ ਆ ਰਿਹਾ ਕਿ ਤੁਸੀਂ ਪ੍ਰਾਈਵੇਟ ਸਕੂਲਾਂ ਦੇ ਵਿੱਚ ਜਾ ਰਹੇ ਹੋ, ਕਦੇ ਤੁਸੀਂ ਜਾ ਕੇ ਸਕੂਲਾਂ ਦੇ ਵਿੱਚ ਸਕੂਲ ਦੇ ਜਿਹੜੇ ਟੀਚਰ ਤੁਹਾਡੇ ਬੱਚੇ ਨੂੰ ਪੜ੍ਹਾ ਰਿਹਾ, ਉਹਨੂੰ ਕਦੇ ਕੁਆਲੀਫਾਈ ਪੁੱਛਿਆ ਕਿ ਤੁਹਾਡੀ ਜਿਹੜੀ ਕੁਆਲੀਫਿਕੇਸ਼ਨ ਆ ਉਹ ਕੀ ਆ? ਇੱਥੇ ਤੁਹਾਨੂੰ ਵੈਲ ਕੁਆਲੀਫਾਈਡ ਆ ਜਿਹੜੇ ਟੀਚਰ ਆ ਉਹ ਮਿਲਣਗੇ ਸਕੂਲਾਂ ਸਰਕਾਰੀ ਦੇ ਵਿੱਚ। ਇਸ ਤੋਂ ਇਲਾਵਾ ਜਿਹੜੀ ਆਪਾਂ ਲੁੱਟ ਖਸੁੱਟ ਆਪਣੀ ਹੁੰਦੀ ਆ ਸਕੂਲਾਂ ਦੇ ਵਿੱਚ, ਆਪਾਂ ਬੇਲੋੜੇ ਖਰਚੇ ਵਧਾ ਲਏ, ਇੱਕ ਆਪਣੀ ਇਮੇਜ ਬਣਾਉਣ ਖਾਤਰ ਕਿ ਰਿਸ਼ਤੇਦਾਰ ਕੀ ਕਹਿਣਗੇ ਜਾਂ ਆਪਣਾ ਆਂਢ ਗੁਆਂਢ ਕੀ ਕਹੂਗਾ, ਇਹ ਗੱਲ ਮੰਨ ਕੇ ਚੱਲਿਓ ਕਿ ਸਕੂਲਾਂ 'ਚ ਪੜ੍ਹਾਉਣ ਦੇ ਨਾਲ ਤੁਹਾਡਾ ਜਿਹੜਾ ਗ੍ਰਾਫ ਉਹ ਗਿਰਦਾ ਨਹੀਂ, ਤੁਹਾਡਾ ਉੱਚਾ ਹੁੰਦਾ। ਅਤੇ ਬੱਚੇ ਵੱਧ ਤੋਂ ਵੱਧ ਸਕੂਲਾਂ ਦੇ ਵਿੱਚ ਲਾ ਕੇ ਆਪਾਂ ਇਹ ਸਕੂਲਾਂ ਦੇ ਵਿੱਚ ਜਿਹੜੀ ਸਹੂਲਤਾਂ ਦਾ ਆਨੰਦ ਮਾਣੀਏ ਅਤੇ ਆਪਣੇ ਬੱਚਿਆਂ ਦਾ ਜਿਹੜਾ ਭਵਿੱਖ ਆ ਉਹ ਰੋਸ਼ਨ ਕਰੀਏ। ਆਓ ਆਪਾਂ ਸਮੁੱਚੇ ਪੰਜਾਬ, ਪੰਜਾਬੀਅਤ ਜਿੰਦਾਬਾਦ ਕਹਿਣ ਦੇ ਲਈ ਇਹਨਾਂ ਸਕੂਲਾਂ 'ਚ ਦਾਖਲੇ ਦਵਾ ਕੇ ਆਪਣੇ ਬੱਚਿਆਂ ਨੂੰ ਵੱਖ-ਵੱਖ ਖੇਤਰਾਂ 'ਚ ਸੇਵਾਵਾਂ ਦੇਣ ਲਈ ਭੇਜੀਏ। ਵੀਡੀਓ ਨੂੰ ਲਾਈਕ, ਸ਼ੇਅਰ, ਕਮੈਂਟ ਤੇ ਜ਼ਰੂਰ ਕਰਿਓ ਜੀ। ਧੰਨਵਾਦ ਜੀ।